ਜੋ ਬੀਜੇਪੀ ਦਾ ਚਿਹਰਾ ਕੁੱਲ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਿਆ, ਕਿਉਂਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਜਾਣੀ ਇਹਨਾਂ ਦਾ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ, ਇਹਨਾਂ ਦਾ ਵਿਰੋਧ ਹੋਊਗਾ। ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ। ਨਾਭੇ ਦੇ ਵਿੱਚ ਜਾਣੀ ਗਲੀ ਗਲੀ ਦੇ ਵਿੱਚ ਵਿਰੋਧ ਹੋਇਆ ਹੈਗਾ, ਪੂਰੀ ਤਰ੍ਹਾਂ ਦੇ ਨਾਲ ਵਿਰੋਧ ਹੋਇਆ ਹੈਗਾ, ਇਸ ਕਰਕੇ ਕਿਉਂਕਿ ਇਹ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੇ ਕਾਤਲ ਨੇ।
ਜੇ ਗੱਲਬਾਤ ਕਰੀਏ, ਵੋਟਾਂ ਆਉਣੀਆਂ ਨੇ ਹੁਣ ਤਾਂ। ਪਹਿਲਾਂ ਤਾਂ ਇੱਕ ਜ਼ਿਲ੍ਹਾ, ਚਲੋ ਲੋਕ ਸਭਾ ਹਲਕਾ ਪਟਿਆਲੇ ਦੀ ਗੱਲ ਕਰਦੇ ਹੋ ਤੁਸੀਂ, ਉੱਥੇ ਪ੍ਰਨੀਤ ਕੌਰ ਨੂੰ ਬਹੁਤ ਜ਼ਬਰਦਸਤ ਕੀਤੇ ਤਰੀਕੇ ਨਾਲ ਘਿਰਾਓ ਕੀਤਾ ਗਿਆ। ਹੁਣ ਹੋਰ ਲੀਡਰਾਂ ਨੇ, ਹੋਰ ਉਮੀਦਵਾਰਾਂ ਨੇ ਵੀ ਪਿੰਡਾਂ 'ਚ ਜਾਣਾ ਜੀ, ਸ਼ਹਿਰਾਂ 'ਚ ਜਾਣਾ, ਫਿਰ ਤੁਸੀਂ ਪੂਰਾ ਸਾਰੇ ਪੰਜਾਬ 'ਚ ਵਿਰੋਧ ਕਰੋਗੇ?
ਬਿਲਕੁਲ ਵਿਰੋਧ ਕਰਾਂਗੇ। ਦੇਖੋ, ਜਦੋਂ ਦਿੱਲੀ ਮੋਰਚਾ ਚੱਲਦਾ ਸੀ ਉਦੋਂ ਲੋਕਾਂ ਨੇ ਖੱਟਰ ਦਾ ਜਹਾਜ਼ ਨਹੀਂ ਉੱਤਰਨ ਦਿੱਤਾ, ਉਦੋਂ ਪਿੰਡਾਂ 'ਚ ਨਹੀਂ ਵੜਨ ਦਿੱਤਾ ਹੈਗਾ। ਇਹੀ ਮੁਹਿੰਮ ਹੁਣ ਚੱਲਣੀ ਆ। ਆਉਣ ਵਾਲੀ ਗਿਆਰਾਂ ਤਰੀਕ ਨੂੰ ਜਾਣੀ ਇਹਦੇ ਮੂਹਰੇ ਵੱਡੀ ਪੱਧਰ ਦੇ ਉੱਤੇ ਵੱਡੇ ਪ੍ਰਦਰਸ਼ਨ ਕਰ ਰਹੇ ਹਾਂ। ਪੰਜਾਬ ਦੀ ਸਰਕਾਰ ਨੂੰ ਵੀ ਕਹਿਣ ਜਾ ਰਹੇ ਹਾਂ ਕਿ ਸੈਂਟਰ ਦੀ ਸਹਿ ਦੇ ਉੱਤੇ ਜਿਹੜਾ ਤਾਂ ਫੈਸਲਾ ਇੱਕ ਵਾਰ ਕਰ ਲਿਆ, ਭਾਵੇਂ ਵਾਪਸ ਲੈ ਲਿਆ, ਪਰ ਅਸੀਂ ਕਹਿੰਦੇ ਆ ਵੀ ਇਹ ਨੀਤੀ ਖਤਮ ਕਰੋ। ਕਿਸਾਨ ਦੀ ਸਿੱਧੀ ਟਰਾਲੀ ਉੱਥੇ ਉਤਰ ਜਾਂਦੀ ਹੈ ਭਲਾ ਮੰਨ ਲਓ, ਉਹਦੇ ਵਿੱਚ ਹੀ ਗਿਰ ਜਾਂਦੀ ਹੈ ਜਾ ਕੇ, ਉੱਥੋਂ ਲੋਡ ਹੋ ਜਾਣੀ ਆ ਰੇਲ ਦੇ ਵਿੱਚ। ਉਹਦੇ 'ਚ ਪੱਲੇਦਾਰ ਮਾਂਜੇ ਗਏ, ਉਹਦੇ 'ਚ ਧਾਨਕ ਮਾਂਜੇ ਗਏ, ਉਹਦੇ 'ਚ ਮਜ਼ਦੂਰ ਮਾਂਜੇ ਗਏ, ਉਹਦੇ 'ਚ ਟਰੱਕ ਯੂਨੀਅਨ ਵਾਲਾ ਮਾਂਜੇ ਗਏ। ਉਹ ਟਰੱਕ ਟਰੱਕ ਯੂਨੀਅਨਾਂ ਤੋਂ ਜਿਨ੍ਹਾਂ ਨੇ ਗਾਹਾਂ ਕੋਈ ਪੈਂਚਰ ਲਵਾਉਣਾ, ਕੋਈ ਸਪੇਅਰ ਪਾਰਟ ਦਾ ਦੁਕਾਨ ਸਮਾਨ ਖਰੀਦਣਾ ਹੈਗਾ, ਜਾਣੀ ਕੁੱਲ ਲੋਕਾਂ ਦਾ ਉਜਾੜਾ ਜਿਹੜਾ ਹੈਗਾ। ਜਾਣੀ ਉੱਨੀ ਸੌ ਚੌਦਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਦੋ ਕਰੋੜ ਸਤਾਸੀ ਲੱਖ ਲੋਕ ਭੁੱਖਮਰੀ ਨਾਲ ਮਰੇ ਨੇ। ਹੁਣ ਵੀ ਇਹ ਭੁੱਖਮਰੀ ਨਾਲ ਮਾਰਨਾ ਚਾਹੁੰਦੇ ਨੇ। ਜੇ ਕਣਕ ਨਾ ਬਚੀ, ਪੀਡੀਐਸ ਨਾ ਬਚੀ, ਜੇ ਗੋਦਾਮਾਂ 'ਚ ਸਿੱਧਾ ਅਨਾਜ ਜਾਣ ਲੱਗ ਗਿਆ, ਫੇਰ ਤੁਹਾਡੀ ਪੀਡੀਐਸ ਹੈ ਨਾ ਜਿਹੜੀ ਆਟਾ ਦਾਲ ਮਿਲਦਾ, ਜਿਹੜਾ ਕਣਕ ਮਿਲਦੀ ਹੈ ਜਿਹੜੀ, ਉਹ ਖਤਮ ਹੋਣੀ ਆ। ਇਸ ਕਰਕੇ ਵੱਡੀ ਲੜਾਈ ਆ।
ਬੀਜੇਪੀ ਲੀਡਰਾਂ ਦੀ ਜਿਵੇਂ ਪਹਿਲਾਂ ਜਿੱਤ ਹੁੰਦੀ ਆ, ਸੀਟਾਂ ਆਉਂਦੀਆਂ ਨੇ ਜੀ ਪੰਜਾਬ ਦੇ ਵਿੱਚੋਂ ਦੋ ਤਿੰਨ, ਕੀ ਅਨੁਮਾਨ ਆ ਵੀ ਉਹ ਸੀਟਾਂ ਆਉਣੀਆਂ ਨਹੀਂ ਇਸ ਵਾਰ?
ਬਿਲਕੁਲ ਨਹੀਂ, ਬਿਲਕੁਲ ਵੜਨ ਨਹੀਂ ਦਿੰਦੇ ਲੋਕ ਇਹਨਾਂ ਨੂੰ, ਕਿਤੇ ਨਹੀਂ ਵੜਨ ਦਿੰਦੇ। ਵੱਡੀ ਪੱਧਰ ਤੇ ਵਿਰੋਧ ਹੋਊਗਾ ਵੀ ਜਿਹੜੇ ਇਹ ਵੋਟਾਂ ਵਾਲੇ ਦਿਨਾਂ ਦੇ ਵਿੱਚ ਆ ਕੇ, ਜਿਵੇਂ ਮਤਲਬ ਉਹਨਾਂ ਦਿਨਾਂ ਦੇ ਵਿੱਚ ਆ ਕੇ ਦਲ ਬਦਲੂ ਵੀ ਕਾਂਗਰਸ 'ਚ ਨਹੀਂ ਦਾਅ ਲੱਗਿਆ ਤਾਂ ਇੱਧਰ ਵਗ ਜਾਓ, ਜੇ ਇੱਧਰ ਨਹੀਂ ਦਾਅ ਲੱਗਿਆ ਇੱਧਰ ਵਗ ਜਾਓ। ਇਸ ਕਰਕੇ ਲੋਕਾਂ ਨੇ ਪਹਿਚਾਣ ਲਿਆ ਵੀ ਇਹ ਲੁਟੇਰੇ ਨੇ, ਇਹ ਡਾਕੂ ਨੇ। ਜਿੱਥੇ ਸਾਡੀ ਤਾਕਤ ਪੁੱਗੂਗੀ ਵੀ ਉਹਨੂੰ ਅਸੀਂ ਵੜਨ ਨਹੀਂ ਦਿੰਦੇ, ਉੱਥੇ ਅਸੀਂ ਉਹ ਪੁਗਾਵਾਂਗੇ। ਜਾਣੀ ਜਿੱਥੇ ਜਿੱਥੇ ਲੋਕ ਨੇ ਜਿਹੜੇ ਜਿਉਂ ਜਿਉਂ ਉਹ ਪਿੰਡਾਂ 'ਚ ਵੜਨਗੇ, ਜਿਉਂ ਜਿਉਂ ਉਹਦਾ ਵਿਰੋਧ ਆ। ਆਉਣ ਵਾਲੇ ਦਿਨਾਂ 'ਚ ਇਹ ਵਿਰੋਧ ਇਹਦੂੰ ਤਿੱਖਾ ਹੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਬੀਜੇਪੀ ਲੀਡਰਾਂ ਦਾ ਪੰਜਾਬ ਦੇ ਵਿੱਚ ਪੂਰਾ ਵਿਰੋਧ ਕੀਤਾ ਜਾਵੇਗਾ, ਪੂਰਾ ਦੇਸ਼ 'ਚ ਵਿਰੋਧ ਕਰੋ। ਕਿਤੇ ਨਾ ਕਿਤੇ ਐਸਕੇਐਮ ਨੇ ਇਹ ਵੀ ਸੱਦਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਵਿਰੋਧ ਕੀਤਾ ਜਾਵੇ ਕਿ ਬੀਜੇਪੀ ਕਿਸਾਨਾਂ ਨਾਲ ਇਨਸਾਫ ਨਹੀਂ ਕਰ ਰਹੀ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼ੁਰੂਆਤ ਪੰਜਾਬ 'ਚੋਂ ਬੜੇ ਹੀ ਜ਼ਬਰਦਸਤ ਤਰੀਕੇ ਨਾਲ ਹੋਈ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਅਤੇ ਹੋਰ ਜਥੇਬੰਦੀਆਂ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਨੇ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦਾ ਘਿਰਾਓ ਕੀਤਾ। ਇੱਕ ਦਿਨ ਦੇ ਵਿੱਚ ਪਾਤੜਾਂ ਘਿਰਾਓ ਕੀਤਾ ਤੇ ਨਾਭਾ ਘਿਰਾਓ ਕੀਤਾ, ਕਿਉਂਕਿ ਲੋਕ ਸਭਾ ਪਟਿਆਲਾ 'ਚ ਨਾਭਾ ਪੈਂਦਾ, ਪਾਤੜਾਂ ਪੈਂਦਾ। ਜਿੱਥੇ ਵੀ ਗਏ ਉਹਨਾਂ ਦਾ ਪੂਰਾ ਜ਼ੋਰਦਾਰ ਤਰੀਕੇ ਨਾਲ ਘਿਰਾਓ ਕੀਤਾ ਗਿਆ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪਈ ਕਿ ਕਿਸ ਤਰੀਕੇ ਨਾਲ ਜਥੇਬੰਦਕ ਆਗੂਆਂ ਨੂੰ ਰੋਕਿਆ ਜਾਵੇ ਕਿ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਤਾਂ ਵੱਡੀ ਗਿਣਤੀ 'ਚ ਉੱਥੇ ਪਹੁੰਚ ਕੇ ਆਪਣੇ ਪ੍ਰਦਰਸ਼ਨ ਕੀਤੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾਝਾੜ ਮੌਜੂਦ ਨੇ। ਕਾਲਾਝਾੜ ਜੀ, ਸ਼ੁਰੂਆਤ ਕਰਤੀ, ਐਸਕੇਐਮ ਨੇ ਸੱਦਾ ਦਿੱਤਾ ਸੀ, ਪਰ ਪਟਿਆਲਾ 'ਚ ਤਾਂ ਜੋ ਤੁਸੀਂ ਕੀਤਾ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਬਹੁਤ ਕਿਸੇ ਨਾ ਕਿਤੇ ਰਸਤੇ ਰੋਕ ਲਏ, ਬਹੁਤ ਵੱਡੀ ਗਿਣਤੀ 'ਚ ਪਹੁੰਚੇ, ਕਿਵੇਂ ਦਾ ਰਹਿਣ ਵਾਲਾ ਆਉਣ ਵਾਲੇ ਸਮੇਂ 'ਚ?
ਦੇਖੋ, ਜੋ ਬੀਜੇਪੀ ਦਾ ਚਿਹਰਾ ਕੁੱਲ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਿਆ, ਕਿਉਂਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਜਣੀ ਇਹਨਾਂ ਦਾ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ, ਇਹਨਾਂ ਦਾ ਵਿਰੋਧ ਹੋਊਗਾ। ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ। ਇਸ ਦੇ ਸੱਦੇ ਤੇ ਪਹਿਲਾਂ ਇਹਨਾਂ ਦਾ ਸੁਨੀਲ ਜਾਖੜ ਆ ਜਿਹੜਾ, ਉਹ ਬਠਿੰਡੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉਹਦਾ ਘਿਰਾਓ ਕੀਤਾ, ਪੈਲਸ ਦੇ ਵਿੱਚ ਵੜਨ ਨਹੀਂ ਦਿੱਤਾ। ਜਣੀ ਕੱਲ ਇੱਥੇ ਪਨੀਤ ਕੌਰ ਆਈ ਆ ਪਾਤੜਾਂ ਦੇ ਵਿੱਚ, ਪੂਰਾ ਜ਼ਬਰਦਸਤ ਵਿਰੋਧ ਆ ਜਿਹੜਾ ਪਾਤੜਾਂ ਦੇ ਵਿੱਚ ਕੀਤਾ ਹੈਗਾ। ਉਸ ਤੋਂ ਬਾਅਦ ਨਾਲ ਦੀ ਨਾਲ ਉਹਨੇ ਨਾਭੇ ਦਾ ਪ੍ਰੋਗਰਾਮ ਦਿੱਤਾ। ਨਾਭੇ ਦੇ ਵਿੱਚ ਜਾਣੀ ਗਲੀ ਗਲੀ ਦੇ ਵਿੱਚ ਵਿਰੋਧ ਹੋਇਆ ਹੈਗਾ, ਪੂਰੀ ਤਰ੍ਹਾਂ ਦੇ ਨਾਲ ਵਿਰੋਧ ਹੋਇਆ ਹੈਗਾ। ਇਸ ਕਰਕੇ ਕਿਉਂਕਿ ਇਹ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੇ ਕਾਤਲ ਨੇ, ਇੱਥੇ ਵੱਡੇ ਕਾਰਪੋਰੇਟ ਗਿਲਜਾਂ ਨੇ ਜਿਹੜੀਆਂ ਉਹਨਾਂ ਨੂੰ ਇੱਥੇ ਲਿਆ ਰਹੇ ਨੇ। ਇਸ ਕਰਕੇ ਕਿਸਾਨਾਂ ਨੂੰ, ਨਿਹੱਥੇ ਕਿਸਾਨਾਂ ਦੇ ਉੱਤੇ, ਸ਼ਾਂਤਮਈ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ। ਸਾਡਾ ਨੌਜਵਾਨ ਸ਼ੁਭਕਰਨ ਆ ਜਿਹੜਾ, ਉਹ ਇਹਨਾਂ ਨੇ ਸ਼ਹੀਦ ਕੀਤਾ ਹੈਗਾ। ਇਹਨਾਂ ਨੂੰ ਲੋਕ ਵੜਨ ਕਿਵੇਂ ਦੇਣਗੇ ਪਿੰਡਾਂ 'ਚ? ਇਸ ਕਰਕੇ ਇਹਨਾਂ ਨੂੰ ਖਬਰਦਾਰ ਕਰਦੇ ਆ ਕਿ ਖਬਰਦਾਰ ਰਹਿਣ, ਆਉਣ ਵਾਲੇ ਦਿਨਾਂ 'ਚ ਵੀ ਪਿੰਡ ਪਿੰਡ 'ਚ, ਹਰ ਪਿੰਡ 'ਚ ਵਿਰੋਧ ਹੋਊਗਾ। ਕੱਲ੍ਹ ਹੀ ਜਣੀ ਉਧਰ ਲਹਿਰੇ ਦੇ ਵਿੱਚ ਇਹਨਾਂ ਦਾ ਜਿਹੜਾ ਅਰਵਿੰਦ ਖੰਨਾ ਆਇਆ, ਉੱਥੇ ਇਹਨਾਂ ਦਾ ਜਿਹੜਾ ਹੈਗਾ ਗਰੇਵਾਲ ਆ, ਜਿਹੜਾ ਹਰਜੀਤ ਗਰੇਵਾਲ, ਉਹ ਆਇਆ ਹੈਗਾ, ਉੱਥੇ ਲੋਕਾਂ ਨੇ ਜ਼ਬਰਦਸਤ ਵਿਰੋਧ ਕੀਤਾ ਹੈਗਾ। ਇਸ ਕਰਕੇ ਲੋਕਾਂ ਦਾ ਰੋਹ ਆ ਜਿਹੜਾ, ਲੋਕਾਂ ਦਾ ਜਿਹੜਾ ਗੁੱਸਾ ਇਹਨਾਂ ਦੇ ਖਿਲਾਫ ਆ, ਉਹ ਲਗਾਤਾਰ ਫੁੱਟ ਰਿਹਾ ਹੈਗਾ। ਇਹਨਾਂ ਨੂੰ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਇਹ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਆਉਣ ਵਾਲੇ ਦਿਨਾਂ 'ਚ ਇਹ ਤੁਹਾਡੇ ਸਾਹਮਣੇ ਆਊਗਾ, ਕਿਉਂਕਿ ਬੀਜੇਪੀ ਦੀ ਸਰਕਾਰ ਆ ਜਿਹੜੀ, ਇਹ ਕਾਤਲ ਸਰਕਾਰ ਆ, ਇਹ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੀ ਆ। ਇਸ ਕਰਕੇ ਜੋ ਸਰਕਾਰ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਨਿਹੱਥੇ ਕਿਸਾਨਾਂ ਤੇ ਲਾਠੀਚਾਰਜ ਕੀਤਾ ਹੈਗਾ। ਇਸ ਕਰਕੇ ਪੰਜਾਬ ਦੇ, ਹਿੰਦੁਸਤਾਨ ਦੇ ਕਿਤੇ ਵੀ ਕਿਸੇ ਵੀ ਅਸੀਂ ਇਹਦੇ ਨਾਲ ਦਾ ਪੂਰਾ ਜ਼ਬਰਦਸਤ ਵਿਰੋਧ ਕਰਾਂਗੇ।
ਬਿਲਕੁਲ, ਜੇ ਗੱਲਬਾਤ ਕਰੀਏ ਵੋਟਾਂ ਆਉਣੀਆਂ ਨੇ ਹੁਣ ਤਾਂ, ਪਹਿਲਾਂ ਤਾਂ ਇੱਕ ਜ਼ਿਲ੍ਹਾ, ਚਲੋ ਲੋਕ ਸਭਾ ਹਲਕਾ ਪਟਿਆਲੇ ਦੀ ਗੱਲ ਕਰਦੇ ਹੋ ਤੁਸੀਂ, ਉੱਥੇ ਪ੍ਰਨੀਤ ਕੌਰ ਨੂੰ ਬਹੁਤ ਜ਼ਬਰਦਸਤ ਕੀਤੇ ਤਰੀਕੇ ਨਾਲ ਘਿਰਾਓ ਕੀਤਾ ਗਿਆ। ਹੁਣ ਹੋਰ ਲੀਡਰਾਂ ਨੇ, ਹੋਰ ਉਮੀਦਵਾਰਾਂ ਨੇ ਵੀ ਪਿੰਡਾਂ 'ਚ ਜਾਣਾ ਜੀ, ਸ਼ਹਿਰਾਂ 'ਚ ਜਾਣਾ, ਫਿਰ ਤੁਸੀਂ ਪੂਰਾ ਸਾਰੇ ਪੰਜਾਬ 'ਚ ਵਿਰੋਧ ਕਰੋਗੇ?
ਬਿਲਕੁਲ ਵਿਰੋਧ ਕਰਾਂਗੇ। ਦੇਖੋ, ਜਦੋਂ ਦਿੱਲੀ ਮੋਰਚਾ ਚੱਲਦਾ ਸੀ ਉਦੋਂ ਲੋਕਾਂ ਨੇ ਖੱਟਰ ਦਾ ਜਹਾਜ਼ ਨਹੀਂ ਉੱਤਰਨ ਦਿੱਤਾ, ਉਦੋਂ ਪਿੰਡਾਂ 'ਚ ਨਹੀਂ ਵੜਨ ਦਿੱਤਾ ਹੈਗਾ। ਇਹੀ ਮੁਹਿੰਮ ਹੁਣ ਚੱਲਣੀ ਆ। ਕਿਸਾਨ ਲੜ ਰਹੇ ਨੇ, ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ। ਤਿੰਨ ਕਾਲੇ ਕਾਨੂੰਨ ਭਾਵੇਂ ਰੱਦ ਕਰਤੇ ਉਹਨਾਂ ਨੇ ਉਦੋਂ, ਪਰ ਉਹ ਜਿਹੜੀ ਨੀਤੀ ਆ ਉਹਨੂੰ ਲਗਾਤਾਰ ਲਾਗੂ ਕਰ ਰਹੇ ਨੇ, ਇੰਪਲੀਮੈਂਟ ਕਰਨ ਜਾ ਰਹੇ ਨੇ। ਇੱਥੇ ਜਿਹੜੇ ਸਾਈਲੋ ਦੇ ਗੋਦਾਮ ਨੇ ਉਹ ਲਗਾਤਾਰ ਇੱਥੇ ਲਿਆਏ ਜਾ ਰਹੇ ਨੇ। ਆ ਸੀਂਟਾਂ ਵਾਲੇ ਦੇ ਵਿੱਚ ਵੱਡਾ ਜਿਹੜਾ ਦਿਓ ਗੱਦ ਜਿਹੜਾ ਸੈਲੋ ਦਾ ਗੋਦਾਮ ਇੱਥੇ ਲਾਇਆ ਹੈਗਾ, ਸੁਨਾਮ ਦੇ ਵਿੱਚ ਲਾਇਆ ਹੈਗਾ। ਇਹਦਾ ਅਸੀਂ ਵਿਰੋਧ ਕਰ ਰਹੇ ਹੈਗੇ ਆ। ਆਉਣ ਵਾਲੀ ਗਿਆਰਾਂ ਤਰੀਕ ਨੂੰ ਜਾਣੀ ਇਹਦੇ ਮੂਹਰੇ ਵੱਡੀ ਪੱਧਰ ਦੇ ਉੱਤੇ ਵੱਡੇ ਪ੍ਰਦਰਸ਼ਨ ਕਰ ਰਹੇ ਹਾਂ। ਪੰਜਾਬ ਦੀ ਸਰਕਾਰ ਨੂੰ ਵੀ ਕਹਿਣ ਜਾ ਰਹੇ ਹਾਂ ਕਿ ਸੈਂਟਰ ਦੀ ਸਹਿ ਦੇ ਉੱਤੇ ਜਿਹੜਾ ਤਾਂ ਫੈਸਲਾ ਇੱਕ ਵਾਰ ਕਰ ਲਿਆ, ਭਾਵੇਂ ਵਾਪਸ ਲੈ ਲਿਆ, ਪਰ ਅਸੀਂ ਕਹਿੰਦੇ ਆ ਵੀ ਇਹ ਨੀਤੀ ਖਤਮ ਕਰੋ ਜਿਹਦਾ ਰੁਜ਼ਗਾਰ ਉਜਾੜਦੀ ਆ। ਜਾਣੀ ਕਿਸਾਨ ਤਾਂ ਕਿਸਾਨ ਤਾਂ ਇਹ ਆ ਵੀ ਮੇਰੀ ਸਿੱਧੀ ਟਰਾਲੀ ਉੱਥੇ ਉਤਰ ਜੂਗੀ। ਜਿਹੜੇ ਕਿਸਾਨ ਪਹਿਲਾਂ ਗਏ ਵੀ ਨੇ ਉਹਨਾਂ ਦੇ ਹੁਣ ਸਮਝ ਪੈਣ ਲੱਗੀ ਗੱਲ। ਜੇ ਕਿਸਾਨੀ ਕਿਸਾਨ ਦੀ ਸਿੱਧੀ ਟਰਾਲੀ ਉੱਥੇ ਉਤਰ ਜਾਂਦੀ ਆ, ਭਲਾ ਮੰਨ ਲਓ ਉਹਦੇ ਵਿੱਚ ਹੀ ਗਿਰ ਜਾਂਦੀ ਆ, ਜਾ ਕੇ ਉੱਥੋਂ ਲੋਡ ਹੋ ਜਾਣੀ ਆ ਰੇਲ ਦੇ ਵਿੱਚ, ਉਹਦੇ 'ਚ ਪੱਲੇਦਾਰ ਮਾਂਜੇ ਗਏ, ਉਹਦੇ 'ਚ ਧਾਨਕ ਮਾਂਜੇ ਗਏ, ਉਹਦੇ 'ਚ ਮਜ਼ਦੂਰ ਮਾਂਜੇ ਗਏ, ਉਹਦੇ 'ਚ ਟਰੱਕ ਯੂਨੀਅਨ ਵਾਲਾ ਮਾਂਜੇ ਗਏ। ਉਹ ਟਰੱਕ ਟਰੱਕ ਯੂਨੀਅਨਾਂ ਤੋਂ ਜਿਨ੍ਹਾਂ ਨੇ ਗਾਹਾਂ ਕੋਈ ਪੈਂਚਰ ਲਵਾਉਣਾ, ਕੋਈ ਸਪੇਅਰ ਪਾਰਟ ਦਾ ਦੁਕਾਨ ਸਮਾਨ ਖਰੀਦਣਾ ਹੈਗਾ, ਜਾਣੀ ਕੁੱਲ ਲੋਕਾਂ ਦਾ ਉਜਾੜਾ ਜਿਹੜਾ ਹੈਗਾ। ਇਸ ਕਰਕੇ ਇਹ ਕਹਿੰਦੇ ਆ ਇਹ ਲੋਕਾਂ ਦੇ ਉਜਾੜੇ ਵਾਲੇ ਜਿਹੜੇ ਸੈਲੋ ਦੇ ਗੋਦਾਮ ਨੇ ਉਹਨਾਂ ਨੂੰ ਸਰਕਾਰ, ਜਿਹੜੇ ਪਹਿਲਾਂ ਬਣ ਚੁੱਕੇ ਨੇ ਉਹਨਾਂ ਨੂੰ ਪੰਜਾਬ ਦੀ ਸਰਕਾਰ, ਜਿਹੜੇ ਪੰਜਾਬ 'ਚ ਲੱਗੇ ਨੇ ਪੰਜਾਬ ਦੀ ਸਰਕਾਰ ਆਪਦੇ ਕਬਜ਼ੇ 'ਚ ਕਰੇ, ਤੇ ਜਿਹੜੇ ਨਵੇਂ ਬਣਨ ਜਾ ਰਹੇ ਨੇ ਉਹਨਾਂ ਤੇ ਪੰਜਾਬ ਦੀ ਸਰਕਾਰ ਰੋਕ ਲਾਵੇ। ਇਸ ਕਰਕੇ ਲਗਾਤਾਰ ਪੰਜਾਬ ਦੀ ਸਰਕਾਰ ਦੇ ਖਿਲਾਫ ਵੀ ਜਿਹੜੇ ਲੋਕਾਂ ਦੇ ਵਿਰੁੱਧ ਫੈਸਲੇ ਨੇ ਉਹਦੇ ਤੇ ਵਿਰੋਧ ਹੁੰਦਾ ਰਹੂਗਾ। ਤੇ ਬੀਜੇਪੀ ਦੇ ਕਿਸੇ ਵੀ ਆਗੂ ਦਾ ਵੱਡੀ ਪੱਧਰ ਤੇ ਅਸੀਂ ਪਿੰਡਾਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਵੱਡੀ ਪੱਧਰ ਤੇ ਪਿੰਡ ਪਿੰਡ ਵਿਰੋਧ ਕਰਨਗੇ, ਸ਼ਹਿਰਾਂ ਦੇ ਵਿੱਚ ਵਿਰੋਧ ਕਰਨਗੇ, ਕਿਉਂਕਿ ਵੱਡੇ ਮਾਲ ਬਾਲ ਮਾਲਟਾ ਵਰਗੇ ਮੌਲ ਨੇ ਜਿਹੜੇ ਉਹ ਆ ਰਹੇ ਨੇ, ਇਹਨਾਂ ਨੇ ਤਾਂ ਪਰਚੂਨ ਨਹੀਂ ਛੱਡਣਾ ਹੈਗਾ। ਇਸ ਕਰਕੇ ਕੁੱਲ ਦੁਕਾਨਦਾਰੀ ਇਹਨਾਂ ਨੇ ਖਤਮ ਕਰਨੀ ਆ। ਵੱਡੇ ਦਿਓ ਗੱਡ ਜਿਹੜੇ ਇਹਨਾਂ ਦੇ ਮੌਲ ਨੇ ਉਹਨੇ ਪਰਚੂਨ ਖਤਮ ਕਰ ਦੇਣੀ ਆ। ਇਹਨੇ ਇੱਥੇ ਜ਼ਮੀਨਾਂ ਤੇ ਕਬਜ਼ੇ ਕਰਨਾ ਹੈਗਾ, ਮਜ਼ਦੂਰਾਂ ਦਾ ਉਜਾੜਾ ਹੋਣਾ ਹੈਗਾ, ਜਾਣੀ ਕੁੱਲ ਲੋਕਾਂ ਦਾ ਉਜਾੜਾ ਹੋਣਾ ਹੈਗਾ। ਕਣਕ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਅਨਾਜ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇਹ ਲੋਕਾਂ ਨੇ ਗੱਲ ਬੁੱਝ ਲਈ। ਇਹਨਾਂ ਦੇ ਕਾਨੂੰਨ ਨੇ ਜਿਹੜੇ ਇੰਪਲੀਮੈਂਟ ਕਰਨ ਲੱਗੇ ਹੋਏ ਨੇ। ਆ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਕੱਢੀਆਂ ਨੇ, ਵੱਡੇ ਵੱਡੇ ਪੁਲ ਕੱਢੇ ਨੇ, ਇਹ ਇਸੇ ਵਾਸਤੇ ਨੇ। ਜਿਵੇਂ ਜਦੋਂ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਵੀ ਰੇਲ ਦੀਆਂ ਲਾਈਨਾਂ ਕੱਢੀਆਂ ਵੱਡੀ ਪੱਧਰ ਤੇ, ਲੱਖਾਂ ਟਨ ਨਰਮਾ ਕਪਾਹ ਲੁੱਟ ਕੇ ਸੱਤ ਸਮੁੰਦਰੋਂ ਪਾਰ ਲੈ ਗਏ। ਹੁਣ ਵੀ ਜਿਹੜੇ ਸਾਡੇ ਆ ਵੱਡੀਆਂ ਵੱਡੀਆਂ ਸੜਕਾਂ ਨੇ ਇਹ ਸਾਡੇ ਖੇਤਾਂ 'ਚੋਂ ਟਰਾਲੇ ਭਰ ਕੇ ਲੈ ਕੇ ਜਾਣੇ ਨੇ।
ਨਹੀਂ, ਪਰ ਪਰ ਜਗਤਾਰ ਜੀ, ਇਹਦੇ ਨਾਲ ਬੈਨੀਫਿਟ ਇਹ ਵੀ ਹੋਣਾ ਵੀ ਵਪਾਰ ਵਧਣਾ ਜੀ, ਜਿਹੜੀ ਚੀਜ਼ ਵੱਧਦਾ ਕਿਸੇ ਸਟੇਟ 'ਚ, ਸੂਬੇ 'ਚ, ਦੂਜੇ ਪਾਸੇ ਜਾਊਗੀ, ਉੱਥੇ ਵਿਕਣਾ, ਵਿਕਣ ਦੀ ਦਰ ਵਧੂਗੀ, ਕਿਤੇ ਨਾ ਕਿਤੇ ਰੇਟ ਵਧੀਆ ਮਿਲਣਗੇ ਲੋਕਾਂ ਦਾ। ਇਹ ਪੱਖ ਇਹ ਵੀ ਆ ਰਿਹਾ ਕਿ ਇਹਦੇ ਨਾਲ ਫਾਇਦਾ ਵੀ ਬਹੁਤ ਹੋਣਾ ਕਿਸਾਨੀ ਨੂੰ ਜਾਂ ਹੋਰ ਵਰਗਾਂ ਨੂੰ, ਹੋਰ ਵਪਾਰ ਨੂੰ ਜੀ।
ਮੈਂ ਕਹਿੰਦਾ ਲੋਕਾਂ ਦਾ ਤਾਂ ਰੁਜ਼ਗਾਰ ਮਾਰਿਆ ਜਾਊਗਾ, ਲੋਕ ਤਾਂ ਲਗਾਤਾਰ ਵਿਹਲੇ ਹੋਣਗੇ, ਹੱਥ ਜੇ ਹੱਥਾਂ ਨੂੰ ਕੰਮ ਹੋਊਗਾ ਅਸੀਂ ਕਹਿੰਦੇ ਆ ਵੀ ਸਰਕਾਰ ਆ, ਉਹ ਠੀਕ ਗੱਲ ਆ ਇਹ ਵੀ ਜਿਹੜਾ ਬਾਹਰ ਖੁੱਲੇ ਅਸਮਾਨ ਦੇ ਥੱਲੇ ਜਿਹੜਾ ਅਨਾਜ ਪਿਆ, ਉਹ ਅਨਾਜ ਗਲ ਜਾਂਦਾ, ਖਰਾਬ ਹੋ ਜਾਂਦਾ, ਉਹਨੂੰ ਸੁਸਰੀ ਪੈ ਜਾਂਦੀ ਆ। ਉਹਦਾ ਤਾਂ ਤਕਨੀਕੀ ਵਿਗਿਆਨਕ ਤੌਰ ਦੇ ਉੱਤੇ ਤਾਂ ਕੋਈ ਉਹੋ ਜਿਹਾ ਉਹੋ ਜਿਹਾ ਪ੍ਰਬੰਧ, ਇਕੱਲੇ ਢੋਲਾਂ ਦਾ ਪ੍ਰਬੰਧ ਹੋ ਸਕਦਾ। ਇਹ ਥੋੜੂ ਹੈਗਾ ਵੀ ਉੱਥੇ ਉਹ ਸਿੱਧਾ ਰੇਲ 'ਚ ਜਾਵੇ, ਉੱਥੋਂ ਸਿੱਧਾ ਜਾ ਕੇ ਜਾਣੀ ਕਿਸਾਨ ਦੀ ਟਰਾਲੀ ਉੱਥੇ ਜਾਵੇ। ਉਹ ਜਿਹੜਾ ਕੁੱਲ ਰੁਜ਼ਗਾਰ ਆ, ਜਾਣੀ ਹੱਥਾਂ ਦਾ ਕੰਮ ਆ, ਜਿਹੜਾ ਅਸੀਂ ਚਾਹੁੰਦੇ ਹੈਗੇ ਆ ਵੀ ਜਿਹੜਾ ਹੱਥਾਂ ਦਾ ਕੰਮ ਆ, ਇਹ ਧਿਆਨ 'ਚ ਰੱਖ ਕੇ ਕੋਈ ਇਹੋ ਜਿਹਾ ਵਿਗਿਆਨਕ ਜਿਹੜੇ ਤਕਨੀਕਾਂ ਨੇ, ਉਹੋ ਜਿਹੀਆਂ ਤਕਨੀਕਾਂ ਕੱਢੀਆਂ ਜਾਣ। ਇਹ ਨਾ ਹੋਵੇ ਵੀ ਜਿਹਦੇ ਨਾਲ ਲੋਕਾਂ ਦਾ ਉਜਾੜਾ ਵੱਡੀ ਪੱਧਰ ਤੇ ਹੁੰਦਾ ਹੈਗਾ। ਇਸ ਕਰਕੇ ਲੋਕ ਹੁਣ ਬੁੱਝ ਲਏ, ਲੋਕਾਂ ਨੇ ਸਮਝ ਲਈ ਗੱਲ ਕਿ ਸਰਕਾਰ ਦਿਨੋਂ ਦਿਨ ਭਾਵੇਂ ਕਾਲੇ ਕਾਨੂੰਨ ਰੱਦ ਕਰਤੇ ਇਹਨਾਂ ਨੇ, ਪਰ ਉਧਰੋਂ ਮੀਟਰਾਂ ਤੇ ਆ ਰਹੀ ਹੈ ਸਰਕਾਰ, ਉਹ ਚਿੱਪ ਪਾਉਣ ਜਾ ਰਹੀ ਆ, ਉਧਰੋਂ ਪਾਣੀ ਵਾਲੀ ਕੇਂਦਰੀ ਜਲ ਨੀਤੀ ਲਿਆਂਦਾ ਸਰਕਾਰ ਨੇ, ਸਿੱਖਿਆ ਨੀਤੀ ਲਿਆਂਦੀ ਸਰਕਾਰ ਨੇ। ਇਸ ਕਰਕੇ ਇਹ ਭਾਵਾ ਭਗਵਾਂਕਰਨ ਕਰਨਾ ਚਾਹੁੰਦੇ ਨੇ। ਇੱਥੇ ਜਾਣੀ ਮਨੂ ਸਿਮਰਤੀ ਲਾਗੂ ਕਰਕੇ ਇੱਥੇ ਸਾਡੇ ਲੋਕਾਂ ਨੂੰ ਘਸਿਆਰੇ ਬਣਾਉਣਾ ਚਾਹੁੰਦੇ ਨੇ। ਇੱਥੇ ਜਾਣੀ ਜਦੋਂ ਪਹਿਲਾਂ ਅੰਗਰੇਜ਼ਾਂ ਵੇਲੇ ਵੀ ਜਾਣੀ ਉੱਨੀ ਸੌ ਚੌਦਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਦੋ ਕਰੋੜ ਸਤਾਸੀ ਲੱਖ ਲੋਕ ਭੁੱਖਮਰੀ ਨਾਲ ਮਰੇ ਨੇ, ਹੁਣ ਵੀ ਇਹ ਭੁੱਖਮਰੀ ਨਾਲ ਮਾਰਨਾ ਚਾਹੁੰਦੇ ਨੇ। ਇਹ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਤੁਸੀਂ ਕਿੱਥੇ ਭੁਲੇਖਾ ਕੱਢ ਦੋ ਵੀ ਕੋਈ ਨਾ, ਤਾਂ ਕਿਸਾਨਾਂ ਦੀ ਉਹ ਗੱਲ ਆ। ਜੇ ਕਣਕ ਨਾ ਬਚੀ, ਪੀਡੀਐਸ ਨਾ ਬਚੀ, ਜੇ ਗੋਦਾਮਾਂ 'ਚ ਸਿੱਧਾ ਅਨਾਜ ਜਾਣ ਲੱਗ ਗਿਆ, ਫੇਰ ਤੁਹਾਡੀ ਪੀਡੀਐਸ ਆ ਨਾ ਜਿਹੜੀ ਆਟਾ ਦਾਲ ਮਿਲਦਾ, ਜਿਹੜਾ ਕਣਕ ਮਿਲਦੀ ਆ ਜਿਹੜੀ, ਉਹ ਖਤਮ ਹੋਣੀ ਆ। ਇਸ ਕਰਕੇ ਵੱਡੀ ਲੜਾਈ ਆ। ਕਿਸਾਨਾਂ ਨੂੰ ਤਾਂ ਜੇ ਮਾੜਾ ਮੋਟਾ ਉਹਨਾਂ ਨੂੰ ਪੈਸੇ ਦੇਣਗੇ ਜ਼ਮੀਨਾਂ ਤੇ, ਮਜ਼ਦੂਰ ਪਹਿਲਾਂ ਮਾਰਿਆ ਜਾਊਗਾ। ਇਸ ਕਰਕੇ ਮਜ਼ਦੂਰਾਂ, ਕਿਸਾਨਾਂ ਦੀ, ਕੁੱਲ ਦੁਕਾਨਦਾਰਾਂ ਦੀ ਸਾਂਝੀ ਲੜਾਈ ਆ ਇਹ। ਇਹ ਲੜਨਗੇ ਲੋਕ ਤੇ ਬੀਜੇਪੀ ਨੂੰ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਵੜਨ ਦਿੱਤਾ ਜਾਊਗਾ। ਸਖਤ ਵਿਰੋਧ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਬਿਲਕੁਲ, ਬੀਜੇਪੀ ਲੀਡਰਾਂ ਦੀ ਜਿਵੇਂ ਪਹਿਲਾਂ ਜਿੱਤ ਹੁੰਦੀ ਆ, ਸੀਟਾਂ ਆਉਂਦੀਆਂ ਨੇ ਜੀ ਪੰਜਾਬ ਦੇ ਵਿੱਚੋਂ ਦੋ ਤਿੰਨ, ਕੀ ਅਨੁਮਾਨ ਆ ਵੀ ਉਹ ਸੀਟਾਂ ਆਉਣੀਆਂ ਨਹੀਂ ਇਸ ਵਾਰ?
ਬਿਲਕੁਲ ਨਹੀਂ, ਬਿਲਕੁਲ ਵੜਨ ਨਹੀਂ ਦਿੰਦੇ ਲੋਕ ਇਹਨਾਂ ਨੂੰ, ਕਿਤੇ ਨਹੀਂ ਵੜਨ ਦਿੰਦੇ। ਵੱਡੀ ਪੱਧਰ ਤੇ ਵਿਰੋਧ ਹੋਊਗਾ। ਇਹ ਤਾਂ ਜਾਣੀ ਈਡੀ ਦੇ ਛਾਪੇ ਮਰਵਾ ਕੇ ਜਿਹੜੇ ਹੁਣ ਤਾਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਹੈਗਾ ਵੀ ਜਿਹੜੇ ਇਹ ਵੋਟਾਂ ਵਾਲੇ ਦਿਨਾਂ ਦੇ ਵਿੱਚ ਆ ਕੇ, ਜਿਵੇਂ ਮਤਲਬ ਉਹਨਾਂ ਦਿਨਾਂ ਦੇ ਵਿੱਚ ਆ ਕੇ ਦਲ ਬਦਲੂ, ਵੀ ਕਾਂਗਰਸ ਦੇ ਨਹੀਂ ਦਾਅ ਲੱਗਿਆ ਤਾਂ ਇੱਧਰ ਵਗ ਜਾਓ, ਜੇ ਇੱਧਰ ਨਹੀਂ ਦਾਅ ਲੱਗਿਆ ਇੱਧਰ ਵਗ ਜਾਓ। ਇਸ ਕਰਕੇ ਲੋਕਾਂ ਨੇ ਪਹਿਚਾਣ ਲਿਆ ਵੀ ਇਹ ਲਟੇਰੇ ਨੇ, ਇਹ ਡਾਕੂ ਨੇ। ਅਸੀਂ ਤਾਂ ਕਹਿੰਦੇ ਨਾ ਡਾਕੂਆਂ ਲਟੇਰਿਆਂ ਤੋਂ ਭਲੇ ਦੀ ਝਾਕ ਛੱਡ ਕੇ ਆਪਦੇ ਏਕੇ ਦੀ ਤਾਕਤ ਆ ਜਿਹੜੀ, ਆਪਦੀ ਏਕੇ ਦੀ ਡਾਂਗ ਨੂੰ ਤਕੜੀ ਕਰੋ।
ਬਿਲਕੁਲ, ਤੁਹਾਡੀ ਸਕੀਮ ਪਲੈਨਿੰਗ ਕੀ ਰਹਿਣ ਵਾਲੀ ਆ? ਉਹਨਾਂ ਨੂੰ ਸਟੇਜ ਤੇ ਵੋਟਾਂ ਮੰਗਣ ਨਹੀਂ ਦਿੱਤਾ ਜਾਊਗਾ ਜਾਂ ਕੀ ਕੀਤਾ ਜਾਵੇਗਾ? ਜਿਵੇਂ ਤੁਸੀਂ ਰੋਕ ਰਹੇ ਹੋ, ਜਿਵੇਂ ਕੋਈ ਰੈਲੀ ਹੋਊਗੀ ਉਹਨਾਂ ਦੀ, ਉਹ ਰੈਲੀ ਨਹੀਂ ਕਰਨ ਦਿੱਤੀ ਜਾਵੇਗੀ?
ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ। ਸਖਤ ਵਿਰੋਧ ਦੇ ਵਿੱਚ ਜਿੱਥੇ ਸਾਡੀ ਤਾਕਤ ਪੁੱਗੂਗੀ ਵੀ ਉਹਨੂੰ ਅਸੀਂ ਵੜਨ ਨਹੀਂ ਦਿੰਦੇ, ਉੱਥੇ ਅਸੀਂ ਉਹ ਪੁਗਾਵਾਂਗੇ। ਜਾਣੀ ਜਿੱਥੇ ਜਿੱਥੇ ਲੋਕ ਨੇ ਜਿਹੜੇ, ਜਿਉਂ ਜਿਉਂ ਉਹ ਪਿੰਡਾਂ 'ਚ ਵੜਨਗੇ, ਜਿਉਂ ਜਿਉਂ ਦਾ ਵਿਰੋਧ ਆ, ਆਉਣ ਵਾਲੇ ਦਿਨਾਂ 'ਚ ਇਹ ਵਿਰੋਧ ਇਹਦੂ ਤਿੱਖਾ ਹੀ ਹੋਊਗਾ।
ਠੀਕ ਹੈ, ਯਾਨੀ ਕਿ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਤੇ ਪੂਰੇ ਜ਼ਬਰਦਸਤ ਤਰੀਕੇ ਨਾਲ ਉਗਰਾਹਾਂ ਗਰੁੱਪਾਂ ਹੋਰ ਵੀ ਜਥੇਬੰਦੀਆਂ ਨੇ ਪੂਰਾ ਇਕੱਠੇ ਹੋ ਕੇ ਕਰਨਗੀਆਂ ਜੀ।
ਹਾਂਜੀ, ਬਿਲਕੁਲ। ਪੰਜਾਬ ਲੈਵਲ ਤੇ ਕੀ ਹਿੰਦੁਸਤਾਨ ਲੈਵਲ ਦੇ ਉੱਤੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਪਿਛਲੇ ਦਿਨਾਂ 'ਚ ਅਸੀਂ ਬੀਕੇਯੂ ਉਗਰਾਹਾਂ ਦੇ ਵੱਲੋਂ ਉਧਰ ਸਾਡੇ ਪ੍ਰਧਾਨ ਨੇ ਮਾਸਟਰ ਕਮਲਜੀਤ, ਉਹਨਾਂ ਦੀ ਅਗਵਾਈ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਉਹਨਾਂ ਦੇ ਮੰਤਰੀ ਦਾ ਵਿਰੋਧ ਕੀਤਾ ਹੈਗਾ। ਇਸ ਕਰਕੇ ਕੁੱਲ ਹਿੰਦੁਸਤਾਨ 'ਚ ਹੋਣਾ ਹੈਗਾ, ਸਾਰੇ ਸੂਬਿਆਂ 'ਚ ਹੋਊਗਾ। ਪੰਜਾਬ ਦੇ ਵਿੱਚ ਤਾਂ ਜਾਣੀ ਲਗਾਤਾਰ ਵਿਰੋਧ ਚੱਲ ਰਿਹਾ। ਉਧਰੋਂ ਫਰੀਦਕੋਟ ਦੇ ਵਿੱਚ ਵਿਰੋਧ ਹੋਇਆ ਹੈਗਾ, ਉਧਰੋਂ ਬਠਿੰਡੇ 'ਚ ਵਿਰੋਧ ਹੋਇਆ, ਇਧਰੋਂ ਲਹਿਰੇ 'ਚ ਹੋਇਆ ਕੱਲ੍ਹ, ਆਪਣਾ ਪਾਤੜਾਂ 'ਚ ਹੋਇਆ, ਨਾਭੇ 'ਚ ਹੋਇਆ, ਕਿਤੇ ਨਹੀਂ ਵੜਨ ਦਿੰਦੇ। ਕਿਤੇ ਵੀ ਆਉਣਗੇ, ਗਲੀ ਗਲੀ ਫੇਰਾਂਗੇ, ਗਲੀ ਗਲੀ ਭਜਾਵਾਂਗੇ ਇਹਨਾਂ ਨੂੰ।
ਬਿਲਕੁਲ ਜੀ। ਸੋ ਬੀਜੇਪੀ ਉਮੀਦਵਾਰਾਂ ਲਈ ਬੁਰੀ ਖਬਰ, ਬੁਰੀ ਖਬਰ ਆ ਇਹ, ਕਿਉਂਕਿ ਐਸਕੇਐਮ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਹੋਰ ਜਥੇਬੰਦੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਜਦੋਂ ਕੰਪੇਨ ਕਰਨਗੇ ਬੀਜੇਪੀ ਉਮੀਦਵਾਰ ਤਾਂ ਉਹਨਾਂ ਦੀ ਕੰਪੇਨ ਨੂੰ ਨਹੀਂ ਕਰਨ ਦਿੱਤਾ ਜਾਵੇਗਾ, ਉਹਨਾਂ ਦਾ ਘਿਰਾਓ ਕੀਤਾ ਜਾਵੇਗਾ, ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ। ਇੱਥੋਂ ਤੱਕ ਕਹਿ ਰਹੇ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਅਤੇ ਕਹਿ ਰਹੇ ਨੇ ਕਿ ਜੋ ਪਾਲਿਸੀਆਂ ਨੇ, ਜੋ ਨੀਤੀਆਂ ਨੇ ਬੀਜੇਪੀ ਦੀਆਂ, ਕਿਸਾਨ ਵਿਰੋਧੀ ਨੇ, ਮਜ਼ਦੂਰ ਵਿਰੋਧੀ ਨੇ, ਜਿਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.